ਇੱਕ ਮਿੰਟ, ਇੱਥੇ ਰੱਖਿਓ ਸਰ, ਇੱਥੇ।
ਉਂਗਲ ਪਾਸੇ ਕਰਨੀ।
ਬਸ ਹੁਣ।
ਬਸ।
ਫੋਟੋ ਤਾਂ ਲੈ ਲਓ।
ਬਾਈ ਤੋਂ।
ਕੋਈ
ਕਿੰਨੇ ਕਿਆ ਟਮਾਟਰ ਹੈ?
ਬਣਾਉਣਾ ਹੀ।
ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚਲੋ ਸਰ, ਇੱਕ ਅੱਜ ਇੱਕ ਮਸਲਾ ਆਇਆ ਹੈ, ਇੱਕ ਗੱਡੀ ਫੜੀ ਹੈ ਟਮਾਟਰਾਂ ਦੀ, ਕੀ ਵਿਸ਼ਾ ਜੀ ਉਹ?
ਸਰ, ਜਿਹੜੀ ਗੱਡੀ ਫੜੀ ਹੈਗੀ ਆ, ਉਹ ਹੁਣ ਹੁਣ ਪਤਾ ਲੱਗਿਆ ਵੀ ਮੈਨੂੰ ਸੈਕਟਰੀ ਸਾਹਿਬ ਦਾ ਫੋਨ ਆਉਣ ਕਾਰਨ ਹੀ ਪਤਾ ਲੱਗਿਆ। ਮੈਂ ਇੱਥੇ ਹੀ ਨੇੜੇ ਤੇੜੇ ਹੈਗਾ ਸੀਗਾ ਵੀ ਇੱਕ ਵਾਰੀ ਆਪਾਂ ਜਿਹੜੀ ਸਰ ਅਸੀਂ ਐਂ ਕਰਕੇ ਗੱਡੀ ਲੈ ਕੇ ਆਏ ਹਾਂ ਵੀ ਉਹ ਗੱਡੀ ਹੈ ਜਿਹੜੀ 2 ਨੰਬਰ ਦੇ ਵਿੱਚ ਸੈਕਟਰੀ ਸਾਹਿਬ ਨੇ ਜਿਹੜਾ ਉਹ ਦੱਸਿਆ ਵੀ ਉਹ ਗੱਡੀ ਹੈ ਜਿਹੜੀ ਉਹ ਦੋ ਨੰਬਰ ਦੇ ਕੰਮ 'ਚ ਜਿਹੜੀ ਗੱਡੀ ਹੈ ਉਹ ਲੈ ਕੇ ਆਏ ਹਾਂ।
ਇਹ ਕਿਹੜੀ ਫਰਮ ਦੀ ਸੀ ਗੱਡੀ?
ਇਹ ਸਰ ਸ਼ਿਵ ਸ਼ਕਤੀ ਟ੍ਰੇਡਿੰਗ ਕੰਪਨੀ ਹੈ ਜਿਹੜੀ ਕੋਈ ਜਾਲੀ, ਜਿਹੜੀ ਦਾ ਸਾਡੇ ਕੋਲ ਕੋਈ ਲਾਇਸੈਂਸ ਨਹੀਂ, ਨਾ ਸਾਡੇ ਕੋਲ ਰਜਿਸਟਰਡ ਨਹੀਂ ਹੈਗੀ।
Registered ਨਹੀਂ ਹੈ।
ਉਹਦੇ ਨਾਮ ਤੇ ਬਿਲਟੀ ਬਣ ਕੇ ਆਈ ਹੈ ਤੇ ਉੱਥੇ ਜਿਹੜਾ ਹੈਗਾ ਇਹਨਾਂ ਦਾ ਮਸ਼ਰੂਮ ਫਾਰਮ ਆਪਣੇ ਬਾਊ ਜੀ ਦਾ, ਉੱਥੇ ਇਹ ਲੈ ਕੇ ਗਏ ਨੇ ਤੇ ਉੱਥੇ ਗਈ ਗੱਡੀ ਹੈ ਜਿਹੜੀ ਉਹ ਅੰਦਰੋਂ ਹੈ ਜਿਹੜੀ ਉਹ ਕਵਰ ਹੋਈ ਹੈ ਪੁਲਿਸ ਦੇ ਮਹਿਕਮੇ ਰਾਹੀਂ, ਮੁਲਾਜ਼ਮਾਂ ਦੇ ਰਾਹੀਂ ਉਹ ਕਵਰ ਕੀਤੀ ਹੈ।
ਕਿੰਨਾ ਕੁ ਵਜਨ ਸੀ ਗੱਡੀ 'ਚ ਜੀ?
ਇਹਦੇ 'ਚ 18 ਟਨ ਦੇ ਕਰੀਬ ਵਜਨ ਹੈ ਜਿਹੜਾ weight ਲਿਖਿਆ ਹੋਇਆ ਮੇਰੇ ਕੋਲ। ਜਿਹੜੀ ਬਿਲਟੀ ਤੇ ਉਹਨਾਂ ਦੀ ਜੋ ਵੀ ਹੈਗਾ ਉਹ ਮੇਰੇ ਕੋਲ ਦੇ ਕੇ ਗਏ ਨੇ ਸੈਕਟਰੀ ਸਾਹਿਬ, ਮੈਨੂੰ ਜਮ੍ਹਾਂ ਕਰਾ ਕੇ ਗਏ ਨੇ ਤੇ
ਇਹਦੇ ਵਿੱਚ ਜੀ ਸੈਕਟਰੀ ਸਾਹਿਬ ਦੱਸਦੇ ਆ ਵੀ ਬਹੁਤ ਚਿਰਾਂ ਤੋਂ ਇਹ ਵੀ ਇਹ ਘਪਲਾ ਚੱਲਦਾ ਆ ਰਿਹਾ ਸੀ ਵੀ।
ਸਰ, ਸਾਡਾ ਜਿਹੜਾ ਰੈਵਨਿਊ ਹੈ ਨਾ ਉਹ 25 ਤੋਂ 32 30 ਲੱਖ ਰੁਪਏ ਤੱਕ ਸੀਗਾ ਜਿਹੜਾ ਹੁਣ ਡਿੱਗ ਕੇ ਇਸ ਟਾਈਮ 11 ਤੋਂ ਲੈ ਕੇ 12 ਲੱਖ ਰੁਪਏ ਤੱਕ ਰਹਿ ਗਿਆ ਸੀ। ਇਸ ਕਰਕੇ ਅਸੀਂ ਪਰਸੋਂ ਵੀ ਮੀਟਿੰਗ ਕਰੀ ਤੀ ਵੀ ਜਿਹੜਾ ਸਾਡਾ ਰੈਵਨਿਊ ਹੈ ਸਾਡੀ ਮਾਰਕੀਟ ਕਮੇਟੀ ਦਾ, ਉਹ ਰੈਵਨਿਊ ਨਹੀਂ ਘਟਣਾ ਚਾਹੀਦਾ। ਪਰ ਕਈ ਸਾਡੇ ਤੇ ਦਬਾਅ ਵੀ ਪਾਉਂਦੇ ਨੇ ਆ ਕੇ ਵੀ ਇਸ ਤਰ੍ਹਾਂ ਇਸ ਤਰ੍ਹਾਂ। ਅਸੀਂ ਦਬਾਅ ਕਿਸੇ ਦਾ ਨਹੀਂ ਝੱਲਣਾ ਹੈਗਾ, ਕਿਉਂਕਿ ਅਸੀਂ ਇਮਾਨਦਾਰੀ ਨਾਲ, ਉਹ ਮਾਨ ਸਾਹਿਬ ਨੇ ਜੋ ਸੋਚ ਲੈ ਕੇ ਚੱਲੇ ਨੇ, ਅਸੀਂ ਉਹਨਾਂ ਦੀ ਸੋਚ ਪੂਰੀ ਕਰਨੀ।
ਸਾਰੇ ਡਿਪਾਰਟਮੈਂਟ ਨੂੰ ਤੁਸੀਂ ਵੈਰੀਫਿਕੇਸ਼ਨ ਇਹਨਾਂ ਜਿੰਨੀਆਂ ਵੀ ਕੰਪਨੀਆਂ ਨੇ ਲਿਮਟਿਡ, ਰਜਿਸਟਰਡ, ਅਨਰਜਿਸਟਰਡ, ਇਹਨਾਂ ਦੀ ਕੋਈ ਵੈਰੀਫਾਈ ਕੀਤੀ ਹੈ, ਕਰਾਈ ਹੈ?
ਸਰ, ਅਸੀਂ ਜੇ ਫਰੋਲੀਆਂ ਨੇ ਤਾਂ ਹੀ ਇਸ ਫਰਮ ਦਾ ਪਤਾ ਲੱਗਿਆ ਵੀ ਇਹਦੇ ਵਿੱਚ ਇੱਕ ਸਾਈਨਾਥ ਮਸ਼ਰੂਮ ਫਾਰਮ ਹੈਗਾ, ਇੱਕ ਹੈਗਾ ਵੈਸਟ ਮਰੀ ਟ੍ਰੇਡਿੰਗ ਕੰਪਨੀ। ਜਿਹੜੀ ਇਹ ਤਿੰਨ ਕੰਪਨੀਆਂ ਸਾਡੇ ਕੋਲੇ ਆਲਰੇਡੀ ਇਹਨਾਂ ਦੀਆਂ ਜਿਹੜੀਆਂ 2 ਨੰਬਰ ਦੀਆਂ ਨੇ, ਉਹ ਫੜੀਆਂ ਗਈਆਂ ਨੇ। ਸਿਰਫ ਦੋ ਜਿਹੜੀਆਂ ਇਹਨਾਂ ਦੀਆਂ ਫਰਮਾਂ ਹੈਗੀਆਂ ਨੇ, ਜਿਹੜੀਆਂ ਸੈਕਟਰੀ ਸਾਹਿਬ ਨੇ ਦੱਸੀਆਂ ਨੇ, ਉਹ ਵੈਸ਼ਨੂੰ ਫਰੂਟ ਕੰਪਨੀ ਹੈਗੀ ਹੈ ਇੱਕ, ਇੱਕ ਜਵਾਲਾ ਟ੍ਰੇਡਿੰਗ ਕੰਪਨੀ।
ਇਹ ਰਜਿਸਟਰਡ ਨੇ?
ਇਹ ਰਜਿਸਟਰਡ।
ਬਾਕੀ ਇਲੀਗਲੀ ਨੇ?
ਬਾਕੀ ਜਿਹੜੀ ਉਹ ਅਨਲੀਗਲ ਹੈ।
ਚੇਅਰਮੈਨ ਸਾਹਿਬ, ਇਹ 'ਚ ਕੋਈ ਜੇ ਊਣਤਾਈਆਂ ਪਾਈਆਂ ਜਾਂਦੀਆਂ ਨੇ, ਅੱਗੇ ਕੀ ਕਾਰਵਾਈ ਇਹਨਾਂ ਤੇ ਹੈ?
ਸਰ, ਜੋ ਵੀ ਸਾਡੇ ਮਹਿਕਮੇ ਵੱਲੋਂ ਅੱਗੇ ਵੀ ਜਿਹੜਾ ਸਾਡੇ ਮੁਲਾਜ਼ਮ ਸਾਹਿਬਾਨ ਜਾਂ ਸਾਡੇ ਚੇਅਰਮੈਨ ਬਰਸਟ ਸਾਹਿਬ ਬੈਠੇ ਨੇ, ਉਹਨਾਂ ਨੇ ਦੇਖਣਾ ਹੈਗਾ ਵੀ ਇਹ ਅਸੀਂ ਇਹਦੇ ਤੇ ਜੋ ਬਣਦੀ ਕਾਰਵਾਈ ਆ, ਤਾਂ ਸਾਡਾ ਡਿਪਾਰਟਮੈਂਟ ਜਿੰਨਾ ਵੀ ਹੋ ਸਕਦਾ ਹੈ, ਅਸੀਂ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਨੇ ਬਣਾਇਆ, ਤਾਂ ਅਸੀਂ ਲੋਕਾਂ ਦਾ ਜਿਹੜਾ ਟੈਕਸ ਹੈ ਉਹ ਦੇਖੋ ਅਸੀਂ ਜਾਇਆ ਨਹੀਂ ਜਾਣ ਦੇਣਾ ਹੈਗਾ। ਇਸ ਤਰ੍ਹਾਂ ਵੀ ਤਾਂ ਫਿਰ ਸਾਡਾ ਜਿਹੜਾ ਮਾਰਕੀਟ ਦਾ ਰੈਵਨਿਊ ਆ, ਉਹ ਡਾਊਨ ਹੁੰਦਾ ਚਲੇ ਜਾਊਗਾ ਤੇ ਸਾਡੇ ਜਿਹੜੇ ਲੋਕ ਟੈਕਸ ਹੋਰ ਭਰਦੇ ਨੇ, ਤਾਂ ਅਸੀਂ ਉਹ ਟੈਕਸਾਂ ਨਾਲ ਵੀ ਕੀ ਕਰ ਸਕਦੇ ਹਾਂ? ਜੇ ਸਾਰੇ ਟੈਕਸ ਦੇਣਗੇ ਤਾਂ ਹੀ ਅਸੀਂ ਆਪਣਾ ਕੰਮ ਮਾਰਕੀਟ ਕਮੇਟੀ ਦਾ, ਸੜਕਾਂ ਦਾ, ਫਿਰਨੀਆਂ ਦਾ, ਦੇਖੋ ਫੇਰ ਇਹ ਚਲਾ ਸਕਦੇ ਹਾਂ। ਮੁਲਾਜ਼ਮਾਂ ਨੂੰ ਤਨਖਾਹਾਂ ਵੀ ਦੇਣੀਆਂ ਨੇ। ਜੇ ਅਸੀਂ ਚੰਗੀਆਂ ਸੜਕਾਂ ਤੇ ਤੁਰਨਾ, ਚੰਗੀਆਂ ਫਿਰਨੀਆਂ ਤੇ ਤੁਰਨਾ, ਫਿਰ ਸਾਨੂੰ ਰੈਵਨਿਊ ਆ ਜਿਹੜਾ ਉਹ ਇਮਾਨਦਾਰੀ ਨਾਲ ਭਰਾਉਣਾ ਵੀ ਪੈਣਾ ਤੇ ਭਰਨਾ ਵੀ ਪੈਣਾ।
ਇੱਕ ਚੇਅਰਮੈਨ ਸਾਹਿਬ, ਗੱਡੀਆਂ ਸਬਜ਼ੀਆਂ ਵਾਲੀਆਂ ਆਮ ਦੇਖੀਆਂ ਜਾਂਦੀਆਂ ਬਾਜ਼ਾਰਾਂ ਵਿੱਚ, ਕੋਈ ਲਸਣ ਵੇਚਦਾ ਫਿਰ ਰਿਹਾ, ਕੋਈ ਕੀ ਕੀ ਵੇਚਦਾ ਫਿਰ ਰਿਹਾ, ਉਹ ਕੀ ਕੀ ਚੀਜ਼ ਹੈ ਜੀ ਉਹ?
ਸਰ, ਉਹਦੇ ਵਿੱਚ ਇਹ ਹੈ ਵੀ ਅਸੀਂ ਨੇ ਹੁਣ ਜਿਹੜੀ ਆ ਪੂਰੀ ਸਖਤਾਈ ਕੀਤੀ ਹੋਈ ਹੈ। ਅਸੀਂ ਇੱਥੇ ਵੀ ਸਾਡੇ ਬੰਦੇ ਨੇ ਜਿਹੜੇ ਅਸੀਂ ਲਾ ਰਹੇ ਹਾਂ, ਗੇਟ ਇੱਕ ਰੱਖਾਂਗੇ, ਇੱਥੋਂ ਦੀ ਉਹ ਗੱਡੀ ਐਂਟਰ ਹੋਇਆ ਕਰੂਗੀ। ਕੰਡਾ ਵੀ ਲਾ ਰਹੇ ਹਾਂ, ਉਹਦੇ ਉੱਪਰ ਦੀ ਕੰਡਾ ਹੋ ਕੇ ਗੱਡੀ ਅੰਦਰ ਜਾਊਗੀ।
ਨੋਟ ਹੋ ਕੇ।
ਜਿੰਨਾ ਜਿੰਨਾ ਵੀ ਹੈਗਾ ਮਾਲ, ਤਾਂ ਕਿ ਉਹ ਸਾਨੂੰ ਪਤਾ ਲੱਗ ਸਕੇ, ਕਿਉਂਕਿ ਪਹਿਲਾਂ ਸਾਡੇ ਕੋਲ ਵੀ ਇੱਥੇ ਕੰਡਾ ਨਹੀਂ ਸੀਗਾ। ਸਾਡਾ ਕੰਡਾ ਆਲਰੇਡੀ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ ਉੱਪਰੋਂ ਬਸ ਥੋੜ੍ਹਾ ਜਿਹਾ ਕੰਮ ਰਹਿੰਦਾ ਹੈਗਾ, ਉਹ ਆ ਜਾਊਗਾ ਜਲਦ, ਜਿਹੜਾ ਹੈਗਾ ਉਹਦਾ ਤਿਆਰ ਹੋ ਜਾਊਗਾ, ਚੱਲ ਪਊਗਾ ਕੰਮ ਤੇ ਅਸੀਂ ਛੇਤੀ ਉਹ ਜਿਹੜਾ ਸਾਡਾ ਰੈਵਨਿਊ ਇਹਨੂੰ ਹੋਰ ਜਿਹੜਾ ਉੱਚੇ ਪੱਧਰ ਦੇ ਉੱਪਰ ਲੈ ਕੇ ਜਾਵਾਂਗੇ।
ਸਰ, ਇਹ
ਜਿਹੜੀਆਂ ਗੱਡੀਆਂ ਹੁਣ ਤੁਸੀਂ ਗੱਲ ਕਰ ਰਹੇ ਹੋ, ਇਹਦੇ ਵਿੱਚ ਅਸੀਂ ਦੋ ਤਿੰਨ ਟੈਂਪੂ ਫੜੇ ਵੀ ਸੀ ਆ ਪਿੱਛੇ। ਅਸੀਂ ਉਹਨਾਂ ਨੂੰ ਜੋ ਬਣਦਾ ਜੁਰਮਾਨਾ ਸੀਗਾ ਉਹ ਪਾ ਕੇ ਛੱਡੇ ਨੇ। ਤੇ ਇਸੇ ਤਰ੍ਹਾਂ ਸਾਡਾ ਜਿਹੜਾ ਹੁਣ ਮੁਹਿੰਮ ਹੈ ਜਿਹੜੀ ਸਾਡੇ ਮੁਲਾਜ਼ਮ ਨੇ, ਉੱਪਰੋਂ ਵੀ ਸਾਨੂੰ ਹਦਾਇਤ ਹੈਗੀ ਹੈ ਤੇ ਉਹ ਹਦਾਇਤ ਦੇ ਹਿਸਾਬ ਨਾਲ ਅਸੀਂ ਹੁਣ ਕੰਮ ਜਿਹੜਾ ਉਹ ਕਰ ਰਹੇ ਹਾਂ।